ਖਬਰ ਫਿਲੌਰ ਦੇ ਨਜ਼ਦੀਕੀ ਪਿੰਡ ਕੰਗ ਅਰਾਈਆਂ ਤੋਂ ਹੈ, ਜਿੱਥੇ ਕਿ ਉਸ ਸਮੇਂ ਮਾਹੌਲ ਖਰਾਬ ਹੋ ਗਿਆ ਜਦੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਸੰਬੰਧੀ ਕੱਢੀ ਗਈ ਪ੍ਰਭਾਤ ਫੇਰੀ ਤੋਂ ਬਾਅਦ ਇੱਕ ਗ੍ਰੰਥੀ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਅਤੇ ਬਾਬਾ ਸਾਹਿਬ ਜੀ ਦੀ ਸ਼ਾਨ ਵਿੱਚ ਗਲਤ ਟਿੱਪਣੀ ਕੀਤੀ ਗਈ। ਉਕਤ ਗ੍ਰੰਥੀ ਵੱਲੋਂ ਕੀਤੀ ਗਈ ਇਤਰਾਜ਼ਯੋਗ ਟਿੱਪਣੀ ਤੋਂ ਬਾਅਦ ਜਿੱਥੇ ਪਿੰਡ ਵਾਸੀਆਂ ਵਿੱਚ ਭਾਰੀ ਰੋਸ ਜਤਾਇਆ ਜਾ ਰਿਹਾ ਸੀ, ਉੱਥੇ ਹੀ ਇਸ ਟਿੱਪਣੀ ਨਾਲ ਸੰਗਤਾਂ ਦੇ ਦਿਲਾਂ ਨੂੰ ਵੀ ਭਾਰੀ ਠੇਸ ਪਹੁੰਚੀ ਹੈ। ਇਸ ਘਟਨਾ ਤੋਂ ਬਾਅਦ ਪਿੰਡ ਵਿੱਚ ਮਾਹੌਲ ਕਾਫੀ ਤਣਾਅਪੂਰਨ ਬਣਿਆ ਹੋਇਆ ਸੀ। ਪਿੰਡ ਵਾਸੀਆਂ ਮੁਤਾਬਕ ਜਦੋਂ ਉਹਨਾਂ ਵੱਲੋਂ ਦੋਵਾਂ ਨੂੰ ਬੁਲਾ ਕੇ ਪੁੱਛਿਆ ਗਿਆ ਤਾਂ ਉਹਨਾਂ ਵੱਲੋਂ ਪਹਿਲਾਂ ਤਾਂ ਇਨਕਾਰ ਕਰ ਦਿੱਤਾ ਗਿਆ, ਪਰ ਮਾਹੌਲ ਖਰਾਬ ਹੁੰਦਾ ਵੇਖ ਦੋਵਾਂ ਨੇ ਆਪਣੀ ਗਲਤੀ ਮੰਨ ਲਈ ਤੇ ਮਾਫੀ ਮੰਗਣ ਲੱਗ ਪਏ। ਉਹਨਾਂ ਦੱਸਿਆ ਕਿ ਸੰਗਤਾਂ ਵਿੱਚ ਭਾਰੀ ਰੋਸ ਵਾਧਾ ਦੇਖ ਉਹਨਾਂ ਵੱਲੋਂ ਫਿਲੌਰ ਪੁਲਿਸ ਨੂੰ ਸੂਚਨਾ ਦਿੱਤੀ ਗਈ, ਜਿਸ ਤੋਂ ਬਾਅਦ ਥਾਣਾ ਫਿਲੌਰ ਦੇ SHO Sanjeev Kapoor ਨੇ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਕੇ ਜਿੱਥੇ ਮਾਮਲੇ ਨੂੰ ਸ਼ਾਂਤ ਕਰਵਾਇਆ, ਉੱਥੇ ਹੀ ਦੋਵਾਂ ਵਿਅਕਤੀਆਂ ਨੂੰ ਹਿਰਾਸਤ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਪਿੰਡ ਤੋਂ ਕੈਮਰਾਮੈਨ ਵਿਜੇ ਮਾਨ ਨਾਲ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਭਾਜੀ, ਲੈ ਆਓ ਯਾਰ। ਭਾਜੀ, ਮੈਂ ਤਾਂ ਗੱਲ ਕਹੀ ਨਹੀਂ।
ਦਿੰਦੇ ਆ, ਦਿੰਦੇ ਆ, ਦਿੰਦੇ ਆ ਸਜ਼ਾ। ਠੰਡਾ ਤਾਂ ਹੋ ਜਾ ਤੂੰ। ਭਾਜੀ, ਨਹੀਂ। ਭਾਜੀ, ਉਹਨੂੰ ਗੱਡੀ 'ਚ ਬਿਠਾ ਲਓ, ਗੱਡੀ 'ਚ ਬਿਠਾ ਲਓ। ਪਰਚਾ ਮੈਂ ਖਾਓ ਆਪਣੇ ਵੱਲੋਂ ਕਰਾਉਣਾ। ਜੇ ਕੱਲ ਨੂੰ ਰਵਿਦਾਸ ਮਹਾਰਾਜ ਨੂੰ ਗਾਲਾਂ ਕਢਾਉਣੀਆਂ, ਤੁਸੀਂ ਕਢਾਉਣੀਆਂ, ਕਢਾ ਲਓ।
ਕਿਉਂ ਯਾਰ, ਸਾਡੇ
ਕਢਾ ਲਓ। ਕੱਲ ਮੈਂ ਤੈਨੂੰ ਫੋਨ ਕੀਤਾ।
ਗੁਰੂ ਸਾਂਝੇ ਆ ਸਾਰੇ। ਬਾਹਰ ਨਾ ਗੱਲ ਜਾਵੇ ਜੀ ਕੋਈ ਵੀ। ਸਾਡੇ ਸਰਪੰਚ ਸਾਹਿਬ ਉਹ ਖੜੇ ਆ, ਸਰਪੰਚ ਸਾਹਿਬ।
ਕੋਈ ਵੀ ਕਹਿੰਦਾ, ਪੰਚ ਕਹਿੰਦਾ, ਸਰਪੰਚ ਕਹਿੰਦਾ, ਕਿਸੇ ਦੀ ਨਹੀਂ ਸੁਣਨੀ। ਓਕੇ ਜੀ। ਨਹੀਂ ਤਾਂ ਫਿਰ ਤੇ ਖਿਲਾਫ ਦੇਣਾ ਸੀ। ਉਹਨੂੰ ਲਿਆਓ, ਬਾਹਰ ਲਿਆਓ। ਜੇ ਉਹ ਚੌਥੀ ਜਨਾਨੀ ਹੈ ਨਾ, ਗਲਤ ਬੋਲੀ ਆ, ਮੈਂ ਉੱਤੇ ਵੀ ਕਰਵਾਉਂਗਾ।
ਆਪਾਂ ਪਿੰਡ ਪੱਧਰ ਦੇ ਉੱਤੇ ਆਪਾਂ ਪਿੰਡ ਚ ਨਿਬੇੜਨੀ।
ਜੇ ਤੁਸੀਂ ਸਾਨੂੰ ਗਾਲਾਂ ਕੱਢਣੀਆਂ ਤਾਂ ਸ਼ਰੇਆਮ ਕੱਢੋ।
ਅਸੀਂ ਕਿਉਂ ਕੱਢੀਆਂ? ਕੱਢੀ ਕੋਈ ਗਾਲ ਸਾਡੇ ਨੂੰ?
ਜੇ ਮੈਂ ਕਹਿੰਦਾ ਹੁੰਦਾ ਕੱਲ ਮੈਂ ਗਿਆ ਹੁੰਦਾ, ਪਾਠੀ ਲੱਭਣਾ ਨਹੀਂ ਸੀ। ਮੇਰੇ ਤੇ ਹੁੰਦਾ ਹੋ ਜਾਂਦਾ।
ਪਹਿਲਾਂ
ਮੇਰੇ ਤੇ ਹੁੰਦਾ ਹੋ ਜਾਂਦਾ। ਫਿਰ ਤੁਸੀਂ ਉਹਦੀ ਕਿਉਂ ਸਾਈਡ ਲੈਂਦੇ ਆ?
ਕਿਉਂ ਉਹਦੀ ਸਾਈਡ ਕਿੱਦਾਂ ਲਈ?
ਜੇ ਨਾਲ ਹੁੰਦੇ ਤਾਂ ਤੁਸੀਂ ਉਹ ਕਿਉਂ ਉਹਨੂੰ ਕਹਿੰਦੇ ਵੇ?
ਗਲਤ ਬੰਦੇ ਦੀ ਉਹ ਜਿਹੜੇ ਜਿੰਨੇ ਕਿਹਾ ਸਾਨੂੰ ਪਤਾ ਨਹੀਂ ਯਾਰ।
ਮੈਂਬਰ ਪੰਚਾਇਤ ਸਰ। ਸਾਬਕਾ ਸਰਪੰਚ ਆਪਣੇ ਪੰਮੇ ਨੂੰ ਮਾਰੀ ਡੈਡੀ ਉਹ ਚਾਚੇ, ਹਾਂਜੀ।
ਮੈਂ ਤਾਂ ਕਹਿੰਦਾ ਵੀ ਜਿਹੜੇ ਆਰਗੇਨਾਈਜ਼ਰ ਆ, ਉਹ ਜਵਾਬ ਦੇਣ ਤੇ ਜਕਾਰਾ ਵੀ ਨਹੀਂ ਸੱਦੀ, ਪ੍ਰਭਾਤ ਫੇਰੀ ਗੱਲ ਹੀ ਸੱਦੀ ਆ। ਜੇ ਜਕਾਰਾ ਵੀ ਨਹੀਂ ਲਾਉਣਾ ਨਹੀਂ, ਇੱਕ ਮਿੰਟ ਜਵਾਬ ਨਹੀਂ ਮੈਂ
ਅਸੀਂ ਉਸੇ ਟਾਈਮ ਉਹਦੇ ਕੋਲ ਜਵਾਬ ਦੇ ਮੰਗੀ।
ਹਾਂਜੀ, ਵਧੀਆ।
ਬਸ ਹੋ ਗਈ।
ਯਾਰ, ਆਪਸ ਵਿੱਚ ਕਾਹਨੂੰ ਫਸਣ ਲੱਗਿਆ?
ਉਹ ਰਾਜਾ ਸਾਹਿਬ ਮਲੰਗਿਆ ਹੋ
ਭਾਜੀ, ਕੀ ਨਾਂ ਤੁਹਾਡਾ? ਭਾਜੀ, ਕੀ ਕਹਿਣਾ ਚਾਹੁੰਦੇ ਆ? ਬਾਬਾ ਸਾਹਿਬ ਬਾਰੇ ਕੋਈ ਟਿੱਪਣੀ ਹੋਈ ਤੁਹਾਡੀ?
ਨਹੀਂ, ਮੈਂ ਤਾਂ ਬਾਬਾ ਸਾਹਿਬ ਮੇਰਾ ਨਾਮ ਜਸਵੰਤ ਸਿੰਘ ਹੈ।
ਕੀ ਨਾਂ ਤੁਹਾਡਾ? ਕੀ ਗੱਲਬਾਤ ਹੋਈ ਆ?
ਨਹੀਂ ਤਾਂ ਮੈਂ ਤਾਂ ਬਾਬਾ ਸਾਹਿਬ ਦੀ ਕੋਈ ਟਿੱਪਣੀ ਕੀਤੀ ਨਹੀਂ ਜੀ ਬਿਲਕੁਲ ਵੀ।
ਔਰ ਕੁਝ ਸੰਗਤ ਕਹਿ ਰਹੀ ਹੈ, ਕਹਿੰਦੇ ਤੁਸੀਂ ਗਲਤ ਟਿੱਪਣੀ ਕੀਤੀ ਨੰਗੇ ਸਿਰ ਤੋਂ।
ਅਰੇ ਉਹ ਦੇਖੋ, ਉਹਨਾਂ ਨੂੰ ਪੁੱਛ ਲਓ, ਮੈਂ ਤਾਂ ਕੁਝ ਕਿਹਾ ਹੀ
ਕੀ ਕਹਿਣਾ ਚਾਹੁੰਦੇ ਤੁਸੀਂ?
ਸਰ, ਚਲੋ ਬੈਠੋ, ਬਾਅਦ ਚ ਕਰ
ਆਜ ਮੰਮੀ ਚਾਬੀ ਦੇ ਦੇ। ਮੰਮੀ ਦੇ ਮੈਨੂੰ।
ਭਾਜੀ, ਉਹਨੂੰ ਗੱਡੀ 'ਚ ਬਿਠਾ ਲਓ, ਗੱਡੀ 'ਚ ਬਿਠਾ ਲਓ। ਪਰਚਾ ਮੈਂ ਖਾਓ ਆਪਣੇ ਵੱਲੋਂ ਕਰਾਉਣਾ। ਜੇ ਕੱਲ ਨੂੰ ਰਵਿਦਾਸ ਮਹਾਰਾਜ ਨੂੰ ਗਾਲਾਂ ਕਢਾਉਣੀਆਂ, ਤੁਸੀਂ ਕਢਾਉਣੀਆਂ, ਕਢਾ ਲਓ, ਕਢਾ ਲਓ। ਕੱਲ ਮੈਂ ਤੈਨੂੰ ਫੋਨ ਕੀਤਾ।
ਹਾਂਜੀ, ਵਧੀਆ ਭਾਜੀ, ਵਧੀਆ।
ਯਾਰ, ਤੁਸੀਂ ਇਦਾਂ ਦਾ ਪਾਰਟੀ ਰੱਖਿਆ ਕਿਉਂ ਆ?
ਨਹੀਂ ਨਹੀਂ, ਉਹ ਇਦਾਂ ਮੈਂ ਪੁੱਛ ਲਿਆ ਪਹਿਲਾਂ ਤਾਂ ਮੇਰੇ ਗੁਰਦੁਆਰੇ ਵੀ ਹਾਂ, ਪਤਾ ਮੈਂ ਪਤਾ ਕਰ ਲਿਆ।
ਆਓ। ਯਾਰ, ਤੁਸੀਂ ਪਕਾ ਲਓ। ਮੈਂ ਕਿਹਾ ਤੁਸੀਂ ਕੱਢਣਾ।
ਕੀ ਹਾਲ ਹੈ ਜੀ?
ਮੇਰਾ ਨਾਂ ਜੀ ਹਰਸ਼ ਆ, ਅਸੀਂ ਪਿੰਡ ਕੰਗਰਾਈਆਂ, ਤਹਿਸੀਲ ਫਿਲੌਰ ਆ ਜੀ ਸਾਡੀ, ਤੇ ਸਾਡਾ ਰਵਿਦਾਸ ਮੰਦਿਰ ਆ ਜੀ। ਅਸੀਂ ਉਧਰਲੇ ਗੁਰਦੁਆਰੇ ਚਾਹ ਪੀਣ ਗਏ ਜੀ ਕੱਲ, ਤੇ ਜਿਹੜੇ ਬਾਬਾ ਜੀ ਆ ਉਹ ਜਕਾਰਾ ਨਹੀਂ ਲਾਉਂਦੇ ਹੁੰਦੇ ਸਾਡਾ। ਅਸੀਂ ਉਹਨਾਂ ਨੂੰ ਇੰਨੀ ਗੱਲ ਕਹੀ, ਬਾਬਾ ਜੀ ਤੁਸੀਂ ਜਕਾਰਾ ਕਾਹਤੇ ਨਹੀਂ ਲਾਉਂਦੇ?
ਠੀਕ ਹੈ ਜੀ।
ਸਾਨੂੰ ਉਹ ਬਾਹਰ ਚਲ ਗਏ, ਸਾਨੂੰ ਉਹ ਕਹਿਣ ਲੱਗ ਪਏ ਸਾਨੂੰ, ਕਹਿੰਦੇ ਅਸੀਂ ਨਹੀਂ ਤੁਹਾਡਾ ਜਕਾਰਾ ਲਾਉਣਾ। ਮੈਂ ਕਿਹਾ ਜੀ ਕਾਹਤੇ ਨਹੀਂ ਲਾਉਣਾ, ਕੀ ਰੀਜਨ ਆ ਤੁਹਾਡਾ? ਕਹਿਣ ਲੱਗ ਪਏ ਕਿ ਸਾਡੇ ਜਦੋਂ 200-300 ਅਲੱਗ-ਅਲੱਗ ਧਰਮਾਂ ਦਾ ਇੱਥੇ ਲੋਕ ਆ ਜਾਣਗੇ, ਸਾਨੂੰ ਜਕਾਰੇ ਲਾਉਣੇ ਪਏ। ਅਸੀਂ ਕਿਹਾ ਬਾਬਾ ਜੀ ਉਹ ਤਾਂ ਲਾਉਣਾ ਹੀ ਪੈਣਾ ਹੀ ਆ ਤੁਹਾਨੂੰ। ਫਿਰ ਉਸ ਤੋਂ ਬਾਅਦ ਭਰਾ ਆ ਗਿਆ, ਛੋਟਾ ਭਰਾ ਆਣ ਕੇ ਕਹਿਣ ਲੱਗਾ, ਉਹਨੇ ਇਹ ਗੱਲ ਕਹੀ ਸਿੱਧੇ ਆਉਂਦੇ ਨੇ, ਡਾਕਟਰ BR Ambedkar ਦੀ ਫੋਟੋ ਲਾਈ ਆ ਸਾਡੇ ਗੁਰੂ ਦੀ, ਮਤਲਬ ਤੁਸੀਂ ਨਾ ਉਹਦੇ ਸਿਰ ਤੇ ਰੁਮਾਲ ਆ, ਨਾ ਕੋਕਿਆ ਫਿਲੌਰ ਵੀ ਬੁੱਤ ਲਾਇਆ, ਦਿੱਲੀ ਤੁਹਾਡੀ ਇੰਨੀ ਚਰਚਾ ਹੋਈ, ਤੁਸੀਂ ਕੰਮ ਕੀਤੇ ਇਦਾਂ ਦੇ। ਮੈਂ ਕਿਹਾ ਜੀ ਉਹਨੇ ਢਾਇਆ ਸੀ ਤਾਂ ਮੁੜ ਕੇ ਉਹ ਚਲ ਗਿਆ ਤੇ ਉਹਦਾ ਭਰਾ ਆ ਗਿਆ ਜੀ। ਫਿਰ ਉਹ
ਤੇ ਕੌਣ ਹੈ ਇੱਥੇ?
ਗ੍ਰੰਥੀ ਆ ਜੀ।
ਗ੍ਰੰਥੀ ਆ।
ਹਾਂਜੀ।
ਉਹ ਮਤਲਬ ਟਿੱਪਣੀ ਕਰ ਰਿਹਾ?
ਹਾਂਜੀ, ਉਹ ਹਾਂਜੀ, ਹੁਣ ਅੰਦਰ ਆ ਬੈਠਾ ਜੀ, ਉਹਨੂੰ ਪੁੱਛ ਲਓ ਬਾਕੀ ਗੱਲ।
ਹੁਣ ਕੀ ਗੱਲ ਹੋਈ, ਫੜਿਆ ਹੋਇਆ?
ਸਵੇਰੇ ਵੀ ਭਾਜੀ ਬੁੜੀਆਂ ਨੂੰ
ਕਰਦਾ ਪੁਲਿਸ ਨੂੰ?
ਹਾਂਜੀ, ਪੁਲਿਸ ਨੂੰ ਫੋਨ ਕੀਤਾ।
ਭਾਜੀ ਸਵੇਰੇ ਵੀ ਬੁੜੀਆਂ ਨੂੰ
ਸਵੇਰੇ ਬੁੜੀਆਂ ਨੂੰ ਬਹੁਤ ਗਲਤ ਬੋਲਿਆ। ਉਹਦੀ ਮਾਤਾ ਜੀ ਆਏ, ਉਹ ਕਹਿਣ ਲੱਗੇ ਕਿ ਰਵਿਦਾਸ ਕੌਣ ਹੈ, ਅਸੀਂ ਨਹੀਂ ਜਾਣਦੇ ਰਵਿਦਾਸ ਨੂੰ। ਉਹਨਾਂ ਨੂੰ ਇੰਨੀ ਗੱਲ ਦਾ ਪਤਾ ਹੋਵੇ ਰਵਿਦਾਸ ਦਾ ਹੈ ਕੀ ਚੀਜ਼ ਆ ਨਾ। ਉਹ ਗੁਰੂ ਕਹਿੰਦੇ ਆ ਸਿੱਧਾ, ਉਹ ਕਹਿੰਦੇ ਆਪਣੇ ਨਾ।
ਮੇਰਾ ਨਾਮ ਦਰਸ਼ਨ ਲਾਲ ਜੀ। ਪਿੰਡ ਕੰਗਰਾਈਆਂ, ਜ਼ਿਲ੍ਹਾ ਜਲੰਧਰ, ਤਹਿਸੀਲ ਫਲੋਰ ਜੀ।
ਠੀਕ ਹੈ ਜੀ।
ਸਰ, ਆਪਣੇ ਪਿੰਡ ਪ੍ਰਭਾਤ ਫੇਰੀਆਂ ਨਿਕਲਦੀਆਂ ਡੇਲੀ।
ਠੀਕ ਹੈ।
ਤੇ ਕੱਲ ਆਪਣੀ ਸੰਗਤ ਤਰਖਾਣਾ ਦੇ ਗੁਰਦੁਆਰਾ ਸਾਹਿਬ ਗਏ ਆ।
ਠੀਕ ਹੈ।
ਤੇ ਉੱਥੇ ਗੁਰਦੁਆਰਾ ਸਾਹਿਬ ਜਦੋਂ ਗਏ ਆ ਤੇ ਪਾਠੀ ਸਿੰਘ ਇੱਕ ਤਾਂ ਆਪਣੇ ਬਾਬਾ ਸਾਹਿਬ ਦਾ ਜਕਾਰਾ ਨਹੀਂ ਲਾ ਰਿਹਾ ਸੀ, ਗੁਰੂ ਰਵਿਦਾਸ ਮਹਾਰਾਜ ਦਾ ਜੀ।
ਠੀਕ ਹੈ ਜੀ।
ਉਹਨਾਂ ਨੂੰ ਮੁੰਡਿਆਂ ਨੇ ਕਿਹਾ ਵੀ ਤੁਸੀਂ ਜਕਾਰਾ ਕਿਉਂ ਨਹੀਂ ਲਾਉਂਦੇ?
ਠੀਕ ਹੈ।
ਉਹਨੇ ਬਾਬਾ ਸਾਹਿਬ ਅੰਬੇਡਕਰ ਬਾਰੇ ਬਹੁਤ ਗਲਤ ਬੋਲਿਆ, ਕਹਿੰਦੇ ਤੁਹਾਡਾ ਜਿਹੜਾ ਬਾਬਾ ਆ ਤੁਸੀਂ ਚੱਕੀ ਫਿਰਦੇ ਉਹਨੂੰ, ਉਹਦਾ ਨੰਗਾ ਸਿਰ ਆ, ਤੁਸੀਂ ਦਿੱਲੀ ਤੱਕ ਉਹਦੇ ਬੁੱਤ ਲਾਏ ਆ।
ਠੀਕ ਹੈ ਜੀ।
ਉਹਨਾਂ ਬਾਰੇ ਬਹੁਤ ਗਲਤ ਬੋਲਿਆ ਤੇ ਸੰਗਤ ਨੇ ਕਿਹਾ ਵੀ ਚਲੋ ਤੁਸੀਂ ਇਦਾਂ ਨਾ ਬੋਲੋ। ਕਹਿੰਦਾ ਮੈਂ ਤਾਂ ਇਦਾਂ ਹੀ ਕਹੂੰਗਾ। ਤੇ ਆਪਣੇ ਜਦੋਂ ਉਹਨੇ ਕਿਹਾ ਵੀ ਤੁਸੀਂ ਜਕਾਰਾ ਕਿਉਂ ਨਹੀਂ ਲਾਉਂਦੇ, ਕਹਿੰਦਾ ਤੁਹਾਡਾ ਜਿਹੜਾ ਗੁਰੂ ਰਵਿਦਾਸ ਮਹਾਰਾਜ ਆ ਉਹ ਵੀ ਨੰਗੇ ਸਿਰ ਆ, ਕਹਿੰਦਾ ਮੈਂ ਜਕਾਰਾ ਨਹੀਂ ਲਾਉਣਾ। ਉਹਨਾਂ ਦੇ ਬ੍ਰਦਰ ਪਾਠੀ ਸਿੰਘ ਦੇ ਤੇ ਇੱਕ ਉਹਨਾਂ ਦੀ ਮਾਤਾ ਬਹੁਤ ਗਲਤ ਬੋਲੇ ਜੀ।
ਠੀਕ ਹੈ ਜੀ।
ਹਾਂਜੀ।
ਅੱਜ ਕੀ ਹੋਇਆ ਗੱਲਬਾਤ?
ਅੱਜ ਸਰ ਉਹਨਾਂ ਨੂੰ ਬੁਲਾਇਆ ਸੀਗਾ ਗੁਰਦੁਆਰਾ ਸਾਹਿਬ ਤੇ ਉਹਨਾਂ ਨੂੰ ਪੁੱਛਿਆ ਵੀ ਕੱਲ ਮੈਂ ਖੁਦ ਫੋਨ ਕੀਤਾ ਸੀਗਾ, ਮੈਂ ਕਿਹਾ ਪਾਠੀ ਸਾਹਿਬ ਵੀ ਕੱਲ ਕੀ ਗੱਲ ਹੋਈ? ਕਹਿੰਦਾ ਮੇਰੇ ਧਿਆਨ ਦੇ ਵਿੱਚ ਨਹੀਂ ਹੈਗੀ। ਤੇ ਅੱਜ ਕੇ ਖੁਦ ਉਹ ਆਪ ਗਲਤੀ ਮੰਨ ਲਿਆ, ਕਹਿੰਦਾ ਮੇਰੇ ਤੋਂ ਕੱਲ ਗੱਲ ਕਹਿ ਹੋ ਗਈ ਸੀ।
ਪੁਲਿਸ ਵਾਲੇ ਆਏ ਸੀ, ਪੁਲਿਸ ਵਾਲੇ ਲੈ ਗਏ?
ਪੁਲਿਸ ਵਾਲੇ ਲੈ ਗਏ ਜੀ।
ਕੀ ਮੰਗ ਕਰਦੇ ਹੋ?
ਮੰਗ ਸਰ ਇਹੀ ਕਰਦੇ ਆ ਵੀ ਉਹਨਾਂ ਦਾ ਜੋ ਵੀ ਬਣਦੀ ਕਾਰਵਾਈ ਆ ਸਖਤ ਤੋਂ ਸਖਤ। ਅੱਜ ਜੇ ਤਿੰਨ ਜਣੇ ਬੋਲੇ, ਕੱਲ ਨੂੰ ਪੰਜ ਹੋ ਸਕਦੇ ਆ। ਇਹਨਾਂ ਦੇ ਖਿਲਾਫ ਜੋ ਵੀ
ਅੱਜ ਪਿੰਡ 'ਚ ਮਾਹੌਲ ਵੀ ਖਰਾਬ ਹੋ ਰਿਹਾ।
ਮਾਹੌਲ ਖਰਾਬ ਹੋ ਰਿਹਾ ਜੀ ਬਹੁਤ ਜ਼ਿਆਦਾ। ਹਾਂਜੀ।
ਕਹਿਣਾ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਸਰ, ਉਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਕੋਈ ਇਹ ਜਸਵੰਤ ਸਿੰਘ।
ਆਇਆ ਪਾਠੀ ਦਾ ਜਿਹੜਾ ਪਾਠੀ ਜਸਵੰਤ ਸਿੰਘ ਪਿੰਡ ਦਾ ਹੀ।
ਪਿੰਡ ਦਾ ਹੀ, ਹਾਂਜੀ।
ਓਕੇ ਓਕੇ ਕੀ ਕਹਿਣਾ, ਮਨ ਦੇ ਭਾਵਨਾ ਨੂੰ ਠੇਸ ਪਹੁੰਚ ਰਹੀ ਹੈ?
ਹਾਂਜੀ। ਬਹੁਤ ਜ਼ਿਆਦਾ। ਅੱਜ ਕੱਲ ਸਾਡੇ ਦਿਨ ਚੱਲੇ ਮਹਾਰਾਜ ਦੇ ਜੀ, ਉਹ ਜ਼ਿਆਦਾ ਪਿੰਡ ਦੇ ਵਿੱਚ ਮਾਹੌਲ ਖਰਾਬ ਜਾਣ ਕੇ ਕਰ ਰਹੇ ਆ ਜੀ। ਹਾਂਜੀ।
ਜੈ ਗੁਰਦੇਵ, ਧੰਨ ਗੁਰਦੇਵ। ਜਿੱਦਾਂ ਕਿ ਸਾਰੀ ਸੰਗਤ ਨੂੰ ਪਤਾ ਕਿ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵੇਂ ਪ੍ਰਕਾਸ਼ ਦਿਵਸ ਦੇ ਸੰਬੰਧ ਵਿੱਚ ਪੂਰੇ ਇਲਾਕੇ ਦੇ ਵਿੱਚ ਪਿੰਡ-ਪਿੰਡ ਵਿੱਚ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ, ਉਹਦੇ ਲੜੀ ਦੇ ਤਹਿਤ ਕੱਲ ਪਿੰਡ ਕੰਗਰਾਈਆਂ ਵਿਖੇ ਪ੍ਰਭਾਤ ਫੇਰੀ ਜਿਹੜੀ ਕੱਢੀ ਗਈ ਸੀ, ਜਿਹੜੀ ਪਿੰਡ ਦੇ ਹੀ ਜਿਹੜਾ ਗੁਰੂ ਘਰ ਆ, ਰਾਮਗੜੀਆ ਭਾਈਚਾਰੇ ਵੱਲੋਂ ਗੁਰੂ ਘਰ ਬਣਿਆ, ਉੱਥੇ ਚਾਹ ਦਾ ਪ੍ਰਬੰਧ ਕੀਤਾ ਸੰਗਤ ਦਾ। ਉੱਥੇ ਜਦੋਂ ਸਾਡੀ ਸੰਗਤ ਪ੍ਰਭਾਤ ਫੇਰੀ ਲੈ ਕੇ ਗਈ ਪਿੰਡ ਦੇ ਦੱਸਣ ਮੁਤਾਬਕ, ਤਾਂ ਉੱਥੋਂ ਦੇ ਜਿਹੜੇ ਗ੍ਰੰਥੀ ਸਾਹਿਬਾਨ ਨੇ ਅਰਦਾਸ ਕਰਨ ਉਪਰੰਤ ਗੁਰੂ ਸਾਹਿਬ ਦਾ ਕੋਈ ਵੀ ਜੈਕਾਰਾ ਬੁਲੰਦ ਨਹੀਂ ਕੀਤਾ। ਜਦੋਂ ਪ੍ਰਭਾਤ ਫੇਰੀ ਵਾਲੀ ਸੰਗਤ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਗੁਰੂ ਸਾਹਿਬ ਦਾ ਜੈਕਾਰਾ ਲਾਓ, ਤਾਂ ਉਹਨਾਂ ਦੇ ਇੰਨੇ ਅਪਜਨਕ ਸ਼ਬਦ ਸੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਤੀ। ਉਹਨਾਂ ਦੇ ਵਰਡ ਸੀ ਕਿ ਅਸੀਂ ਨਹੀਂ ਜਾਣਦੇ ਰਵਿਦਾਸ ਕੌਣ ਆ। ਔਰ ਜਦੋਂ ਉਹਨਾਂ ਦੇ ਭਰਾ ਨੂੰ ਉਸ ਮੌਕੇ ਤੇ ਬੁਲਾਇਆ ਸੰਗਤ ਨੇ ਕਿ ਤੁਸੀਂ ਆਪਣੇ ਭਰਾ ਨੂੰ ਸਮਝਾਓ ਕਿ ਜੈਕਾਰਾ ਲਾਵੇ, ਸੁਖਵੰਤ ਸਿੰਘ ਤੇ ਜਸਵੰਤ ਸਿੰਘ ਜਿਹੜੇ ਦੋਨੋਂ ਭਰਾ ਆ, ਜਦੋਂ ਉਹਨੂੰ ਪੁੱਛਿਆ ਤਾਂ ਉਹਨੇ ਉਲਟਾ ਉਹਨੇ ਵੀ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਪ੍ਰਤੀ ਅਪਸ਼ਬਦ ਬੋਲਣੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਆਪਣੇ ਗੁਰਦੁਆਰਿਆਂ ਦੇ ਵਿੱਚ ਡਾਕਟਰ ਅੰਬੇਡਕਰ ਦੀ ਫੋਟੋ ਲਾਈ ਜਿਹੜਾ ਨੰਗੇ ਸਿਰ ਆ, ਇੱਥੋਂ ਲੈ ਕੇ ਕਿ ਦਿੱਲੀ ਤੱਕ ਤੁਸੀਂ ਉਹਦੀਆਂ ਫੋਟੋਆਂ ਲਾਈਆਂ, ਉਹਦੀ ਦੇਣ ਕੀ ਆ? ਔਰ ਉਸ ਤੋਂ ਬਾਅਦ ਜਦੋਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਸਾਡੀ ਜਾਤੀ ਪ੍ਰਤੀ ਵੀ, ਜਿਹੜੇ ਸਾਥੀ ਉੱਥੇ ਪ੍ਰਭਾਤ ਫੇਰੀ 'ਚ ਗਏ ਉਹਨਾਂ ਨੇ ਦੱਸਿਆ ਕਿ ਜਾਤੀ ਪ੍ਰਤੀ ਵੀ ਕਿਹਾ ਕਿ ਤੁਹਾਨੂੰ ਤਾਂ ਬਰਾਦਰੀ ਦਾ ਨਾਂ ਲੈ ਕੇ ਕਿ ਤੁਹਾਨੂੰ ਲੋਕਾਂ ਨੂੰ ਅਕਲ ਹੀ ਨਹੀਂ ਕਿ ਗੁਰੂ ਦਾ ਜਨਮ ਦਿਨ ਕਿੱਦਾਂ ਮਨਾਈਦਾ, ਤੁਸੀਂ ਉਹਨੂੰ ਭਗਤ ਨਹੀਂ ਕਹਿੰਦੇ ਗੁਰੂ ਕਹਿੰਦੇ ਹੋ, ਜਦ ਕਿ ਉਹਨੂੰ ਗੁਰੂ ਕਿਤੇ ਲਿਖਿਆ ਹੀ ਨਹੀਂ ਗਿਆ। ਉਹ ਇੰਨੇ ਅਪਜਨਕ ਸ਼ਬਦ ਜਿਹੜੇ ਆ ਗੁਰੂ ਰਵਿਦਾਸ ਮਹਾਰਾਜ ਪ੍ਰਤੀ ਔਰ ਬਾਬਾ ਸਾਹਿਬ ਪ੍ਰਤੀ ਬੋਲੇ, ਜਿਹਦੇ ਨਾਲ ਪੂਰੀ ਇਲਾਕੇ ਦੀ ਸੰਗਤ ਦਾ ਭਾਵਨਿਕ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਔਰ ਸਾਡੀ ਜਾਤੀ ਨੂੰ ਠੇਸ ਪਹੁੰਚੀ ਆ। ਔਰ ਅਸੀਂ ਅੱਜ ਸਾਡੇ ਸਾਬਕਾ ਪੰਚ ਮਾਨਯੋਗ ਦਰਸ਼ਨ ਜੀ ਨੇ ਆਪਣੇ ਬਿਆਨ ਕਲਮਬੰਦ ਕਰਾਏ ਆ ਔਰ ਅਸੀਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਕਿ ਉਹ ਮੌਕੇ ਤੇ ਆਏ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਇਹਨਾਂ ਵਿਅਕਤੀਆਂ ਦੇ ਉੱਤੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦੀ ਔਰ ਜਾਤਿਕ ਹਿੰਸਕ ਨੂੰ ਬੜਾਵਾ ਦੇਣ ਦੀ ਔਰ SC/ST act ਦਾ ਜਿਹੜਾ ਮੁਕੱਦਮਾ ਦਰਜ ਕਰਕੇ ਅਸੀਂ ਇਹਨਾਂ ਨੂੰ ਜੇਲ੍ਹ ਭੇਜਾਂਗੇ। ਦੋਨਾਂ ਵਿਅਕਤੀਆਂ ਦੀ ਪੁਲਿਸ ਨੇ ਅਰੈਸਟ ਜਿਹੜੀ ਉਹ ਪਾ ਲਈ ਆ।
ਹੈਲੋ ਸਰ, ਪਿੰਡ ਕੰਗਰਾਈਆਂ ਦੇ ਵਿੱਚ ਅੱਜ ਗੁਰੂ ਰਵਿਦਾਸ ਬਾਬਾ ਸਾਹਿਬ ਦੇ ਬਾਰੇ ਗਲਤ ਟਿੱਪਣੀ ਕੀਤੀ ਗਈ, ਕੀ ਕਹਿਣਾ ਚਾਹੁੰਦੇ, ਕੀ ਮਾਹੌਲ ਹੈ ਇੱਥੇ ਦਾ ਮੌਕੇ ਤੇ?
ਅੱਜ ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਕਾਂਗਰਾਈਆਂ ਦੇ ਵਿੱਚ ਕੋਈ ਮਸਲਾ ਖੜਾ ਹੋਇਆ, ਜਿਸ ਸੰਬੰਧੀ ਮੈਂ ਆਪਣੀ ਪੁਲਿਸ ਪਾਰਟੀ ਨਾਲ ਉੱਥੇ ਪਹੁੰਚਿਆ ਤੇ ਕਲੀਅਰ ਹੋਈ ਹੈ ਗੱਲ ਕਿ ਪਿੰਡ ਦੇ ਵਿੱਚ ਗੁਰੂ ਮਹਾਰਾਜ ਦੇ ਉਤਸਵ ਨੂੰ ਲੈ ਕੇ ਪ੍ਰਭਾਤ ਫੇਰੀ ਕੱਢੀ ਗਈ ਸੀਗੀ, ਜੋ ਚਾਹ ਦਾ ਲੰਗਰ ਸੰਬੰਧੀ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਪਾਠੀ ਜਸਵੰਤ ਸਿੰਘ ਨੇ ਜੈਕਾਰਾ ਨਹੀਂ ਲਗਾਇਆ ਸੀ ਤੇ ਜਿਸ ਦੇ ਪਿੰਡ ਦੇ ਦੋ ਸੱਜਣਾਂ ਨੇ, ਇੱਕ ਮੁਕੇਸ਼ ਤੇ ਹਰਸ਼ ਨੇ ਪਾਠੀ ਸਾਹਿਬ ਨੂੰ ਪੁੱਛਿਆ ਜਾ ਕੇ ਕਿ ਤੁਸੀਂ ਇਸ ਸੰਬੰਧੀ ਜੈਕਾਰਾ ਕਿਉਂ ਨਹੀਂ ਲਗਾਇਆ, ਤੇ ਜਿਸ ਨੇ ਕਿ ਜਿਸ ਸੰਬੰਧੀ ਜਸਵੰਤ ਸਿੰਘ ਤੇ ਉਸਦੇ ਭਰਾ ਸੋਨੂ ਦੇ ਇਹਨਾਂ ਦੇ ਦਰਮਿਆਨ ਕੋਈ ਗੱਲਬਾਤ ਹੋਈ, ਜਿਸ ਦੇ ਵਿੱਚ ਇਹਨਾਂ ਵੱਲੋਂ ਕੁਝ ਅਪਸ਼ਬਦ ਕਹੇ ਗਏ ਜੋ ਕਿ ਸਹੀ ਨਹੀਂ ਸੀਗੇ ਤੇ ਜਿਸ ਚੀਜ਼ ਨੂੰ ਲੈ ਕੇ ਅੱਜ ਪਿੰਡ ਦੇ ਵਿੱਚ ਕੁਝ ਪਬਲਿਕ ਦੇ ਨੁਮਾਇੰਦਿਆਂ ਵੱਲੋਂ ਇਸ ਸੰਬੰਧੀ ਵਿਰੋਧ ਕੀਤਾ ਗਿਆ ਤੇ ਜਿੱਥੇ ਅੱਜ ਮੈਂ ਆਪਣੀ ਪੁਲਿਸ ਪਾਰਟੀ ਨਾਲ ਆਇਆ ਤੇ ਅਸੀਂ ਇਸ ਸੰਬੰਧੀ ਪੜਤਾਲ ਸਾਰੀ ਕੀਤੀ ਹੈ ਤੇ ਜੋ ਪਿੰਡ ਦੇ ਇੱਕ ਮੌਤਪੁਰ ਦਰਸ਼ਨ ਸਿੰਘ ਦੇ ਬਿਆਨਾਂ ਤੇ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰ ਰਹੇ ਹਾਂ।
ਕੀ ਲੱਗਦਾ ਹੈ, ਮਾਹੌਲ ਸ਼ਾਂਤ ਹੈ ਹੁਣ?
ਮਾਹੌਲ ਸ਼ਾਂਤੀ ਹੈ ਜੀ। ਪਿੰਡ ਦੇ ਸਾਰੇ ਮੌਤਪੁਰ ਬੰਦੇ ਆ ਜੀ, ਸਿਆਣੇ ਬੰਦੇ ਆ ਜੀ, ਸਿਆਣੇ ਬੰਦੇ ਸਿਆਣੀ ਗੱਲ ਹੀ ਕਰਦੇ ਆ ਜੀ।
ਇਹ ਜਿਹੜੇ ਦੋ ਬੰਦੇ ਸੀ, ਇਹ ਉਹਦਾ ਭਰਾ ਤੇ ਗ੍ਰੰਥੀ ਫੜ ਲਏ?
ਨਹੀਂ, ਹਜੇ ਪੜਤਾਲ ਚੱਲ ਰਹੀ ਹੈ ਜੀ। ਮੁਕੱਦਮਾ ਦਰਜ ਕਰਕੇ ਜਾਂ ਜੋ ਵੀ ਕਾਨੂੰਨ ਮੁਤਾਬਕ ਕਾਰਵਾਈ ਕਰਕੇ ਉਹਦੇ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਵਾਂਗੇ।